ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਜਲਦੀ ਜਲਦੀ live ਦੇ ਵਿੱਚ ਆਓ ਤੇ ਕਰਦੇ ਹਾਂ ਜੀ ਆਪਾਂ ਗੱਲਾਂ ਬਾਤਾਂ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਡੀਆਂ ਵੀਡੀਓਜ਼ ਨੂੰ ਇੰਨਾ ਸਾਰਾ ਪਿਆਰ ਦਿੱਤਾ ਤੇ ਆਪਣੇ ਪੰਜਾਹ ਹਜ਼ਾਰ ਫਾਲੋਵਰ ਕੰਪਲੀਟ ਹੋਏ ਆ, ਤਾਂ ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਜੀ। ਮੈਨੂੰ ਲੱਗਿਆ ਕਿ live ਹੋ ਕੇ ਧੰਨਵਾਦ ਕਰਨਾ ਬਣਦਾ ਆ, ਆਪਦੇ ਭੈਣ ਭਰਾਵਾਂ ਨੂੰ ਕਹਿਣਾ ਬਣਦਾ ਆ। ਜਸਵੀਰ ਗਿੱਲ, ਨਹੀਂ ਪੂਰੇ ਠੀਕ ਨਹੀਂ। ਨਹੀਂ, ਹਮੇਸ਼ਾ ਠੀਕ ਰਿਹਾ ਕਰੋ ਜੀ। ਕਦੇ ਕਦੇ ਮਨ ਪਰੇਸ਼ਾਨ ਹੁੰਦਾ ਕਿਸੇ ਗੱਲ ਨੂੰ ਲੈ ਕੇ, ਵੀਹ ਕੁ ਮਿੰਟ ਹੁੰਦਾ, ਉਸ ਤੋਂ ਬਾਅਦ ਠੀਕ ਹੋ ਜਾਈਦਾ ਨਾ। ਠੀਕ ਹੋਣਾ ਵੀ ਆਪਣੇ ਹੱਥ 'ਚ ਹੀ ਹੁੰਦਾ ਆ, ਬਸ ਥੋੜ੍ਹਾ ਜਿਹਾ ਮਨ ਨੂੰ ਸਟਰੋਂਗ ਕਰਨਾ ਪੈਂਦਾ। ਸੋ ਚਲੋ ਜੀ, ਗੱਲਾਂ ਬਾਤਾਂ ਸਾਰਾ ਦਿਨ ਤੁਹਾਨੂੰ ਵੀਡੀਓਜ਼ ਪਾਉਂਦੇ ਹੀ ਰਹਿੰਦੇ ਹਾਂ ਜੀ, ਪਰ ਅੱਜ ਧੰਨਵਾਦ ਕਰਨਾ ਹੈ ਜੀ ਸਿਰਫ ਕਿ ਤੁਹਾਡਾ ਧੰਨਵਾਦ ਭਰਾ ਜੀ ਐਂਡ ਭੈਣ ਜੀ, ਜਿਨ੍ਹਾਂ ਦੇ ਸਦਕਾ ਅੱਜ ਆਪਣੇ ਪੰਜਾਹ ਹਜ਼ਾਰ ਜਿਹੜੇ ਫਾਲੋਅਰ ਨੇ ਉਹ ਪੂਰੇ ਹੋਏ ਨੇ। ਸੋ ਉਹਦੇ ਲਈ ਦਿਲੋਂ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੁਸੀਂ ਹਮੇਸ਼ਾ ਐਪਰੀਸ਼ੀਏਟ ਕੀਤਾ ਹੈ ਸਾਨੂੰ ਤੇ ਐਵੇਂ ਹੀ ਕਰਦੇ ਰਿਹਾ ਕਰੋ। ਕੁਛ ਵੀ ਸੁਜੈਸ਼ਨਸ ਹੁੰਦੀਆਂ ਨੇ, ਕੁਝ ਵੀ ਅਗਰ ਲੱਗਦਾ ਕਿ ਹਾਂ ਸਾਨੂੰ ਇਸ ਟੌਪਿਕ 'ਤੇ ਬੋਲਣਾ ਚਾਹੀਦਾ ਆ, ਇੱਦਾਂ ਦੀਆਂ ਕੋਈ ਰੀਲਸ ਬਣਾਉਣੀਆਂ ਚਾਹੀਦੀਆਂ, ਤਾਂ ਤੁਸੀਂ ਜ਼ਰੂਰ ਮੋਟੀਵੇਸ਼ਨ ਦਿਆ ਕਰੋ, ਐਡਵਾਈਸ ਦਿਆ ਕਰੋ, ਵਧੀਆ ਲੱਗਦਾ ਜੀ। ਜਲਦੀ live ਦੇ ਵਿੱਚ ਆਓ ਜੀ। ਜਦੋਂ ਮੈਂ ਟਾਟਾ ਬਾਏ ਬਾਏ ਕਰਨਾ ਹੁੰਦਾ ਉਦੋਂ ਫਿਰ ਬਹੁਤ ਸਾਰੇ ਆ ਜਾਂਦੇ ਆ ਭੈਣ ਭਰਾ ਕਿ ਕਿ ਟਾਈਮ ਹੀ ਓਨਾ ਹੁੰਦਾ। Daily vlog by Ankit, hello hello. Bobby Singh, ਕਿੱਦਾਂ ਭਾਬੀ ਜੀ? ਵਧੀਆ ਜੀ। Jaswant Singh, hello, good afternoon Punjab, good afternoon, good afternoon.
ਗੁੱਡ ਆਫਟਰਨੂਨ ਸਾਰਿਆਂ ਨੂੰ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਜਲਦੀ ਜਲਦੀ live ਦੇ ਵਿੱਚ ਆਓ ਜੀ। ਸਿੰਘ दवा के बदले डॉक्टर के लिख दिया तेरा नाम, लेना है तीन बार सुबह शाम। ਮੇਰੇ ਭੈਣ ਭਰਾਵਾਂ ਨੂੰ ਇੱਕ ਬੇਨਤੀ ਹੈ ਕਿ ਅਸੀਂ ਬੜੇ ਬਹੁਤ ਅਸੀਂ ਸਾਰੇ ਬਹੁਤ ਰਿਸਪੈਕਟੇਬਲ ਹਾਂ, ਠੀਕ ਹੈ। ਮੈਂ ਵੀ ਬਹੁਤ ਰਿਸਪੈਕਟੇਬਲ ਹਾਂ, ਤੁਸੀਂ ਵੀ ਸਾਰੇ ਰਿਸਪੈਕਟੇਬਲ ਹੋ। ਸੋ ਮੈਂ live ਹੋਈ ਹਾਂ ਤਾਂ ਮੈਂ ਬੜੇ ਰਿਕੁਐਸਟ ਦੇ ਨਾਲ, ਬੜੇ ਪਿਆਰ ਨਾਲ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਤੁਸੀਂ live 'ਚ ਆਉਂਦੇ ਨਾ, ਸੋਹਣੇ ਮੈਸੇਜ ਕਰਿਆ ਕਰੋ। ਇਹਨਾਂ ਫਾਲਤੂ ਗੱਲਾਂ ਦਾ ਕੋਈ ਫਾਇਦਾ ਹੀ ਨਹੀਂ ਹੁੰਦਾ। ਦੇਖੋ, ਮੈਂ ਕਿਸੇ ਨੂੰ ਕੁਛ ਨਹੀਂ ਕਵਾਂਗੀ, ਨਾਮ ਨਹੀਂ ਲਵਾਂਗੀ, ਪਰ ਇੱਕ ਚੀਜ਼ ਯਾਦ ਰੱਖਿਓ, ਜਦੋਂ ਅਸੀਂ ਕੁਛ ਵੀ ਬੋਲ ਕਿਸੇ ਨੂੰ ਬੋਲਦੇ ਨਾ, ਉਨੀ ਤੰਗੀ ਸਾਨੂੰ ਵੀ ਆਉਂਦੀ ਆ, ਉਨਾ ਮਨ ਸਾਡਾ ਵੀ ਤਾਂ, ਜੇ ਸਾਡੇ ਮਨ 'ਚੋਂ ਚੀਜ਼ਾਂ ਆਉਂਦੀਆਂ ਨੇ ਤਾਂ ਹੀ ਤਾਂ ਅਸੀਂ ਅਗਲੇ ਨੂੰ ਇਹ ਕਮੈਂਟ ਕਰਦੇ ਆ ਨਾ ਕਿ ਤੁਸੀਂ ਇੱਦਾਂ ਹੋ, ਤੁਸੀਂ ਇੱਦਾਂ ਹੋ, ਇਹ ਉਹ ਵਟਐਵਰ ਕੁਛ ਵੀ, ਠੀਕ ਹੈ। ਸੋ ਪਲੀਜ਼, ਜਿੱਦਾਂ ਦਾ ਮੇਰੀ ਮੇਰਾ ਕੰਟੈਂਟ ਹੈ ਨਾ, ਸੋ ਮੈਨੂੰ ਲੱਗਦਾ ਕਿ ਮੈਨੂੰ ਤੁਹਾਡੇ ਕਮੈਂਟਸ ਦੇ ਵਿੱਚ ਉੱਦਾਂ ਦੀ ਰਿਸਪੈਕਟ ਵੀ ਮਿਲਣੀ ਚਾਹੀਦੀ ਆ। ਸੋ ਅਦਰਵਾਈਜ਼ ਨਹੀਂ, ਮੈਂ ਮੈਂ ਨਹੀਂ ਆਉਂਦੀ ਹੁੰਦੀ live ਦੇ ਵਿੱਚ, ਪਰ ਮੈਨੂੰ ਲੱਗਦਾ ਕਿ ਤੁਸੀਂ ਜਿਨ੍ਹਾਂ ਨੇ ਮੈਨੂੰ ਫੋਲੋ ਕੀਤਾ ਹੈ ਨਾ, ਉਹ ਸਾਰੇ ਬਹੁਤ ਰਿਸਪੈਕਟੇਬਲ ਲੋਕ ਨੇ ਜਿਹੜੇ ਇਸ ਕੰਟੈਂਟ ਨੂੰ ਪਸੰਦ ਕਰਦੇ ਆ। ਅਤੇ ਜੇ ਅਸੀਂ ਹੁਣ live ਦੇ ਵਿੱਚ ਆ ਕੇ ਇੰਨਾ ਕੁਛ ਐਵੇਂ ਬੋਲੀ ਜਾਵਾਂਗੇ ਤਾਂ ਕਿਤੇ ਨਾ ਕਿਤੇ ਅਸੀਂ ਕੀ ਸ਼ੋਅ ਕਰਦੇ ਹਾਂ? ਆਪਣਾ ਆਪ ਹੀ ਸ਼ੋਅ ਕਰਦੇ ਹਾਂ ਨਾ। ਸੋ ਪਲੀਜ਼ ਥੋੜ੍ਹਾ ਜਿਹਾ ਰਿਸਪੈਕਟ ਨਾਲ, ਮੈਂ ਤੁਹਾਡੀ ਸਾਰਿਆਂ ਦੀ ਬਹੁਤ ਇੱਜ਼ਤ ਕਰਦੀ ਹਾਂ ਔਰ ਮੈਂ ਇਹੀ ਚਾਹੁੰਦੀ ਹਾਂ ਕਿ ਅਗਰ ਕੋਈ ਮੈਨੂੰ ਕਮੈਂਟ ਕਰਦਾ ਤਾਂ ਪਲੀਜ਼ ਮੈਨੂੰ ਬੇਸ਼ੱਕ ਲਾਈਕ ਨਾ ਕਰੇ, ਬੇਸ਼ੱਕ ਤੁਸੀਂ ਫੋਲੋ ਨਾ ਕਰੋ, ਪਰ ਅਗਰ ਕਮੈਂਟ ਕਰੋ ਤਾਂ ਵਿਦ ਰਿਸਪੈਕਟ, ਅਦਰਵਾਈਜ਼ ਨਹੀਂ। ਫਿਰ ਮੈਨੂੰ ਇੱਦਾਂ ਦੀ ਨਾ ਫੇਮ ਚਾਹੀਦੀ ਹੈ, ਨਾ ਇੱਦਾਂ ਦਾ ਮੈਨੂੰ, ਠੀਕ ਹੈ। ਗੁੱਸੇ ਵਾਲੀ ਕੋਈ ਗੱਲ ਨਹੀਂ ਹੁੰਦੀ, ਬਟ ਥੋੜ੍ਹਾ ਜਿਹਾ, because ਪਤਾ ਗੱਲ ਕੀ ਹੁੰਦੀ ਹੈ, ਹਰ ਬੰਦੇ ਦਾ ਕੰਟੈਂਟ ਹੁੰਦਾ ਆ, ਹੈ ਨਾ। ਸੋ ਮੈਂ ਕੀ ਚੂਜ਼ ਕੀਤਾ ਆ? ਬਹੁਤ ਰਿਸਪੈਕਟੇਬਲ ਕੰਟੈਂਟ ਮੈਂ ਚੂਜ਼ ਕੀਤਾ। ਕਰਨ ਨੂੰ ਤਾਂ ਬਹੁਤ ਚੀਜ਼ਾਂ, ਡਾਂਸ, ਵਟਐਵਰ ਕੁਛ ਵੀ ਹੋ ਸਕਦਾ ਸੀ। ਹਾਂਜੀ, ਮਨਦੀਪ ਸਿੰਘ, ਇਹ ਤਾਂ ਮੇਰਾ ਫੋਨ ਹੈ, ਮੈਨੂੰ ਫੜਾ।
ਦਰਵਾਜ਼ਾ ਮੰਮੀ ਬੰਦ ਕਰੀ। ਮੰਮੀ। ਹਾਂਜੀ, ਸੌਰੀ, ਮੰਮਾ ਆ ਗਈ ਸੀ, ਉਹਨਾਂ ਨਾਲ ਕੋਈ ਗੱਲ ਕਰ ਰਹੀ ਸੀ। ਚਲੋ ਹੁਣ ਆਪਾਂ ਕਮੈਂਟ ਪੜ੍ਹ ਲਈਏ, ਬਹੁਤ ਸਾਰੇ ਆਏ ਹੋਏ ਆ। ਸਤਿ ਸ਼੍ਰੀ ਅਕਾਲ ਜੀ ਮਨਦੀਪ ਸਿੰਘ, ਸਤਿ ਸ਼੍ਰੀ ਅਕਾਲ ਜੀ। ਜਸਵੀਰ ਸਿੰਘ, ਸੋਹਣਾ ਲੱਗਦਾ ਤੇਰਾ ਤਾਂ ਤਾਂ ਬੋਲਣਾ ਸੋਹਣੇ ਮੈਮ। ਅਰੇ ਨਹੀਂ ਨਹੀਂ, ਇਕੱਲੇ ਸੋਹਣੇ ਦੀ ਤਾਂ ਕੋਈ ਗੱਲ ਨਹੀਂ, ਹੈ ਨਾ, ਹੋਰ ਵੀ ਬਹੁਤ ਕੁਝ ਹੁੰਦਾ। ਠੀਕ ਹੈ, ਹਾਂ ਸੋਹਣਾ ਤਾਂ it's okay, it's okay. ਜੋ ਚੀਜ਼ ਅੱਛੀ ਲੱਗਦੀ ਆਪਾਂ ਕਹਿੰਦੇ ਕਿ ਹਾਂਜੀ ਬਹੁਤ ਅੱਛਾ, ਬਟ ਇੱਕ ਤਰੀਕਾ ਹੁੰਦਾ। ਠੀਕ ਹੈ, ਬਾਕੀ ਤੁਸੀਂ ਸਾਰੇ ਬਹੁਤ ਰਿਸਪੈਕਟੇਬਲ ਹੋ। ਮੈਂ ਸਿਰਸਾ ਹਰਿਆਣਾ ਸੇ ਹੂੰ ਜੀ, ਆਪ ਕਹਾਂ ਸੇ ਹੋ ਜੀ? ਮੈਂ Punjab, district Fazilka. How it's your Naggi Kumar, Negi Kumar, Ram Ram ji. ਜ਼ਿਲ੍ਹਾ ਜ਼ਿਲ੍ਹਾ ਗਾਜ਼ੀਆਬਾਦ। ਵਾਓ ਜੀ ਵਾਓ ਵਾਓ। ਗੁਰੂ ਸੇਖੋਂ, ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਹੋ? ਘਰ ਪਰਿਵਾਰ ਠੀਕ ਆ? ਤੁਸੀਂ ਕਿੱਥੋਂ ਭੈਣ ਆਪਾਂ? ਹਾਂਜੀ ਗੁਰੀ ਸੇਖੋਂ ਜੀ, ਸਤਿ ਸ਼੍ਰੀ ਅਕਾਲ ਵੀਰੇ। ਮੇਰੀ ਡਿਸਟ੍ਰਿਕਟ ਡਿਸਟ੍ਰਿਕਟ ਮੇਰਾ ਫਾਜ਼ਿਲਕਾ, ਮੈਨੂੰ ਪੰਜਾਬ ਡਿਸਟ੍ਰਿਕਟ 'ਚ ਕਨਫਿਊਜ਼ਨ ਹੋ ਜਾਂਦੀ ਹੈ। ਡਿਸਟ੍ਰਿਕਟ ਫਾਜ਼ਿਲਕਾ, ਸਟੇਟ ਪੰਜਾਬ, ਔਰ ਮੈਂ ਪਿੰਡ ਤੋਂ ਬਿਲੋਂਗ ਕਰਦੀ ਹਾਂ ਜੀ। ਮੇਰਾ ਨਾਮ ਸਰਬਜੀਤ ਕੌਰ ਆ, ਪੇਸ਼ੇ ਤੋਂ ਮੈਂ ਪੰਜਾਬੀ ਟੀਚਰ ਹਾਂ ਜੀ। मनदीप सिंह, आपको बोलने का आपके बोलने का अंदाज़ बहुत अच्छा और सच्चा है जी। ਮਨਦੀਪ ਸਿੰਘ, thank you ਜੀ। ਜਸਵੀਰ ਗਿੱਲ, ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ, ਗੁੱਸਾ ਨਹੀਂ ਕਰਨਾ ਮੈਡਮ, ਥੋੜ੍ਹਾ ਤਾਂ ਬਣਦਾ। ਠੀਕ ਹੈ ਜੀ, ਨਹੀਂ ਕਰਦੇ ਗੁੱਸਾ। Mandeep Singh, I text you but you ignore my message. ਨਹੀਂ ਨਹੀਂ, ਉਸ ਟਾਈਮ ਮੈਂ ਭਾਸ਼ਣ ਦੇ ਰਹੀ ਸੀ, ਇਗਨੋਰ ਨਹੀਂ ਕੀਤਾ, ਭਾਸ਼ਣ ਵੀ ਦੇਣਾ ਹੁੰਦਾ ਨਾ ਕਦੇ ਕਦੇ। ਜਸਵੀਰ ਗਿੱਲ, ਤਾਰੀਫ ਕਰਨੀ ਵੀ ਬਣਦੀ ਹੈ ਮੈਡਮ ਜੀ। ਹਾਂਜੀ ਹਾਂਜੀ, ਤਾਰੀਫ ਕਰਨੀ ਬਣਦੀ ਆ, ਬਟ ਕੱਲਾ ਤੁਹਾਨੂੰ ਨਹੀਂ ਕਿਹਾ ਮੈਂ, don't worry, ਤੁਸੀਂ ਜ਼ਿਆਦਾ ਸੀਰੀਅਸ ਲੈ ਗਏ ਹੈ ਨਾ। ਮਨਦੀਪ ਸਿੰਘ, ਫਾਲਤੂ ਲੋਗੋਂ ਕੋ ਇਗਨੋਰ ਕਰੋ ਆਪ। ਹਾਂਜੀ ਹਾਂਜੀ, ਉਹ ਤਾਂ ਆਲਵੇਸ ਆਪਾਂ ਕਰਦੇ ਹਾਂ। ਬੱਬੂ ਸਿੰਘ ਗੁੱਡ। ਸਿੱਪਾ ਗਿੱਲ, ਸਿਸਟਰ ਕਿੱਥੋਂ ਤੁਸੀਂ ਜੀ? ਮੇਰਾ ਡਿਸਟ੍ਰਿਕਟ ਫਾਜ਼ਿਲਕਾ ਹੈ ਜੀ। Tarandeep Singh, hello, I am Taran from Indian Army. Wow, very good, good ਜੀ, ਗੁੱਡ। ਨੌਫਤ ਨੌਦਨ, ਅਸਲਾਮ ਵਾਲੇਕੁਮ। ਅਸਲਾਮ ਵਾਲੇਕੁਮ। ਅਮਨ ਗੋਲਡੀ, ਸਤਿ ਸ਼੍ਰੀ ਅਕਾਲ ਭੈਣ ਜੀ, ਖੰਨੇ ਤੋਂ ਬੋਲ ਰਹੀ ਹਾਂ। ਓਕੇ ਜੀ, ਓਕੇ ਜੀ, ਵਾਓ ਗੁੱਡ। ਗੁਰੀ ਸੇਖੋਂ, ਭੈਣ ਸਾਡੀ ਪੰਜਾਬੀ ਟੀਚਰ। ਹਾਂਜੀ ਹਾਂਜੀ, ਬਿਲਕੁਲ ਜੀ। Goldy, like done, thank you ਜੀ। ਸਤਪਾਲ ਚੰਦ, ਹੈਲੋ ਜੀ, ਹੈਲੋ ਜੀ, ਹੈਲੋ।
ਹਾਂ, ਉਦੋਂ ਮੈਂ ਭਾਸ਼ਣ ਦੇ ਰਹੀ ਸੀ ਨਾ, ਤਾਂ ਫਿਰ ਕਮੈਂਟ ਇੱਕ ਵਾਰੀ ਸਾਈਡ ਤੇ ਕਰਨੇ ਪੈ ਗਏ, ਹੈ ਨਾ। ਮਨਦੀਪ ਸਿੰਘ, ਹੱਸਦੇ ਹੋਏ ਬਹੁਤ ਅੱਛੇ ਲੱਗਦੇ ਹੋ ਤੁਸੀਂ, ਰੱਬ ਕਰੇ ਹਮੇਸ਼ਾ ਹੀ ਹੱਸਦੇ ਵਸਦੇ ਰਹੋ। Thank you ਜੀ, thank you so much. ਪਰਮਾਤਮਾ ਸਾਰਿਆਂ ਨੂੰ ਹੱਸਦਾ ਵਸਦਾ ਖੁਸ਼ ਰੱਖੇ। ਸਤਪਾਲ ਚੰਦ, ਕਿਵੇਂ ਹੋ? ਅਸੀਂ ਵਧੀਆ, ਤੁਸੀਂ ਦੱਸੋ ਸਾਰੇ ਕਿਵੇਂ ਹੋ ਜੀ? ਕੀ ਬਣਦਾ, ਕੀ ਕੰਮ ਕਾਰ ਕਰਦੇ ਹੋ ਤੁਸੀਂ? ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ? ਗੁਰੀ ਸੇਖੋਂ, ਕਿੰਨਵੀਂ ਕਲਾਸ ਨੂੰ ਟੀਚ ਕਰਦੇ ਹੋ ਭੈਣੇ? ਵੀਰੇ, ਮੇਰੇ ਕੋਲੋਂ ਸੈਕਿੰਡ ਤੋਂ ਲੈ ਕੇ ਏਟਥ ਤੱਕ ਕਲਾਸਿਸ ਨੇ, second to eighth. Taran Singh, Tarandeep Singh, ma'am ਆਪ ਮੇਰੀ ਬਹਿਨ ਜੈਸੇ ਲੱਗ ਰਹੇ ਹੋ। ਅੱਛਾ, thank you ਜੀ, अच्छी बात है। ਅਮਨ ਗੋਲਡੀ, ਮੈਂ ਵੀ ਭੈਣੇ ਮੋਟੀਵੇਸ਼ਨਲ ਵੀਡੀਓ ਪਾਉਂਦੀ ਹਾਂ। ਅੱਛਾ, ਠੀਕ ਹੈ, ਠੀਕ ਹੈ, ਮੈਂ ਚੈੱਕ ਕਰੂੰਗੀ। ਓਕੇ, ਮਤਲਬ ਕਿਹੜਾ ਚੈਨਲ ਆ ਤੁਹਾਡਾ? ਓਕੇ ਗੇਮਿੰਗ, ਭਾਬੀ ਜੀ ਸੰਗਰੂਰ ਵਾਲੀ ਜੀ। ਓਕੇ ਜੀ, ਓਕੇ ਜੀ, ਓਕੇ। ਸਤਪਾਲ ਚੰਦ, ਵਧੀਆ ਜੀ, ਤੁਸੀਂ ਸੱਚੀ ਬਹੁਤ ਚੰਗੀ ਸਪੀਚ ਕਰਦੇ ਹੋ। ਠੀਕ ਹੈ ਜੀ, thank you ਜੀ, thank you. Live ਦੇ ਵਿੱਚ ਆਪਣੇ ਭੈਣ ਭਰਾ ਆ ਜਾਂਦੇ ਆ, ਇੰਟਰਸਟ ਵੀ ਦਿਖਾਉਂਦੇ ਆ ਨਾ। ਮੇਰੇ ਫੇਸਬੁੱਕ ਪੇਜ ਵੀ ਹੈਗੇ ਆ, ਪਰ ਐਕਚੁਅਲੀ ਮੈਂ ਜ਼ਿਆਦਾ live ਉੱਧਰ ਜ਼ਿਆਦਾ live ਹੁੰਦੀ ਆ, YouTube ਵਿਚਾਰਾ ਰਹਿ ਜਾਂਦਾ। ਅਦਰਵਾਈਜ਼ ਤਾਂ ਫਿਰ ਮੈਂ ਉੱਥੇ ਦਾ ਅਸੀਂ after two days, three days, ਕਦੇ ਵੀਕ ਵੀ ਹੋ ਜਾਂਦਾ, ਉੱਥੇ ਤਾਂ live ਜ਼ਰੂਰ ਹੋਈਦਾ, ਇੱਧਰ ਰਹਿ ਜਾਂਦਾ। ਕੇ ਗੇਮਿੰਗ, ਭਾਬੀ ਜੀ ਤੁਸੀਂ ਕਿੱਥੋਂ ਜੀ? ਮੈਂ ਮੇਰਾ ਡਿਸਟ੍ਰਿਕਟ ਫਾਜ਼ਿਲਕਾ, ਪਿੰਡ ਤੋਂ ਬਿਲੋਂਗ ਕਰਦੀ ਹਾਂ ਮੈਂ। ਨਾਮ ਮੇਰਾ ਸਰਬਜੀਤ ਕੌਰ ਹੈ ਜੀ। ਜਸਵੀਰ ਸਿੰਘ ਜੱਸੀ, ਹੈਲੋ ਭਾਬੀ ਜੀ। ਹੈਲੋ ਜੀ ਸਾਰਿਆਂ ਨੂੰ। ਭਰਾ ਜੀ। ਸਤਪਾਲ ਚੰਦ, ਟੀਚਰ ਹੋ ਜੀ? ਹਾਂਜੀ, ਬਿਲਕੁਲ ਜੀ। ਲਾਈਕ ਡਨ ਜੇ ਕਰ ਦਿਓ ਜੀ ਸਾਰੇ, ਲਾਈਕ ਡਨ ਜੇ ਕਰ ਦਿਓ ਜੀ ਸਾਰੇ। ਕਰ ਦਾਂਗੇ ਜੀ, ਜ਼ਰੂਰ ਜੀ। Anil, good one. Breaking news, live business ਤੇ ਸੋਨੀ ਜਮਾਨੀਆ ਨੇ ਜਮਾਇਆ ਆਪਣਾ ਕਬਜ਼ਾ। ਸੋਨੀ ਜਮਾਨੀਆ ਨੇ ਕਿਆ ਹੈ? ਅਨਿਲ ਹੀ beautiful, how are you? Dalal Umesh Kumar, hello ਜੀ, ਹੈਲੋ। ਗੁਰੀ ਸੇਖੋਂ, ਮੈਂ ਮੋਗੇ ਤੋਂ। ਤੂੰ ਭੈਣ, ਤੂੰ ਨਹੀਂ ਹੁੰਦਾ, ਤੁਸੀਂ ਹੁੰਦਾ। ਅਸੀਂ ਡਿਸਟ੍ਰਿਕਟ ਫਾਜ਼ਿਲਕਾ। ਕੇ ਗੇਮਿੰਗ, ਮੇਜਰ ਸਿੰਘ ਹੰਡਾ ਸੰਗਰੂਰ ਤੋਂ ਜੀ। ਓਕੇ ਜੀ, ਓਕੇ ਓਕੇ ਓਕੇ। ਮੇਰੀ ਕਜ਼ਨ ਮੈਰਿਡ ਆ ਸੰਗਰੂਰ, ਸੰਗਰੂਰ ਦੇ ਕੋਲ ਪਿੰਡ ਆ ਬੜਬੜ, ਉੱਥੇ ਮੇਰੀ ਸਿਸਟਰ ਮੈਰਿਡ ਆ, ਕਜ਼ਨ ਸਿਸਟਰ ਆ ਮੇਰੀ, ਕਜ਼ਨ ਸਿਸਟਰ।
ਉੱਥੇ ਮੈਰਿਡ ਆ। ਸਾਡੇ ਤੋਂ ਤਾਂ ਕਾਫੀ ਦੂਰ ਪੈ ਜਾਂਦਾ ਫਾਜ਼ਿਲਕਾ ਤੋਂ, ਪੈ ਹੀ ਜਾਂਦਾ ਆਪਣਾ ਤਾਂ ਦੋ ਢਾਈ ਸੌ ਕਿਲੋਮੀਟਰ ਸ਼ਾਇਦ, ਜ਼ਿਆਦਾ ਵੀ ਹੋਵੇ ਤਾਂ ਹੋਵੇ। ਤੁਸੀਂ ਬਚਪਨ ਤੋਂ ਹੀ ਇੰਨੇ ਸਾ ਇੰਨੇ ਸਿਆਣੀਆਂ ਸੀ ਜਾਂ ਬਾਅਦ 'ਚ ਇੰਨੇ ਸਿਆਣੇ ਬੀਬਾ ਪੁੱਤ ਬਣੇ? ਸੱਚੀ ਬਹੁਤ ਨਾਈਸ ਗੱਲਾਂ ਕਰਦੇ ਹੋ ਜੀ ਤੁਸੀਂ। How sweet. ਨਹੀਂ, ਜਦੋਂ ਤੋਂ ਮੈਂ ਕਾਲਜ ਲਾਈਫ ਸ਼ੁਰੂ ਕੀਤੀ ਆ, ਸਟੇਜ ਪਰਫੋਰਮਿੰਗ ਦੀ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਸੀਗਾ। ਅਤੇ ਬਾਅਦ 'ਚ ਵੈਸੇ ਮੈਂ ਟੀਚਰ ਬਣਨਾ ਨਹੀਂ ਚਾਹੁੰਦੀ ਸੀ। ਬਣਨਾ ਤਾਂ ਮੈਂ ਜਾਂ ਤਾਂ ਮੈਂ ਆਰਮੀ ਆਫਿਸਰ ਬਣਨਾ ਚਾਹੁੰਦੀ ਸੀ, ਮੈਂ ਆਪਦੀ ਇਸ ਲਾਈਨ ਦੇ ਵਿੱਚ ਜਾਣਾ ਚਾਹੁੰਦੀ ਸੀ, ਠੀਕ ਹੈ। ਬਟ ਪਰਮਾਤਮਾ ਨੂੰ ਨਹੀਂ ਪਸੰਦ ਸੀ। ਮੰਮਾ ਇਹ ਚਾਹੁੰਦੇ ਸੀ ਕਿ ਮੈਂ ਟੀਚਰ ਹੀ ਬਣਾ। ਫਿਰ ਹੌਲੀ ਹੌਲੀ, ਵੈਸੇ ਮੈਂ ਗਿੱਧਾ ਟੀਚਰ ਸੀ, ਕਿਉਂਕਿ ਮੈਂ ਪੰਜਾਬ ਦੇ ਵਿੱਚੋਂ ਮੇਰਾ ਮੈਡਲ ਸੀਗਾ ਯੂਥ ਫੈਸਟੀਵਲ ਇੰਟਰਵਰਸਿਟੀ, ਅਸੀਂ ਮਤਲਬ ਗਿੱਧਾ ਪਾਇਆ। ਅਤੇ ਪਹਿਲਾਂ ਮੈਂ ਉਹਦਾ ਇੱਕ ਦੋ ਦੋ ਸਾਲ ਮੈਂ ਟੀਮ ਵੀ ਤਿਆਰ ਕੀਤੀ। ਮਤਲਬ ਮੇਰੀ ਇਹ ਸ਼ੌਂਕ ਸੀਗੀ, ਠੀਕ ਹੈ। ਅਤੇ ਹੌਲੀ ਹੌਲੀ ਫਿਰ ਮੇਰਾ ਇੰਟਰਸਟ ਇੱਧਰ ਬਣਿਆ ਕਿ ਮੈਂ ਅੱਛਾ ਬੋਲਦੀ ਸੀ, ਸਟੇਜ ਪਰਫੋਰਮੈਂਸ ਬਹੁਤ ਅੱਛੀ ਸੀ। ਸੋ ਮੈਂ ਇੱਕ ਦਿਨ ਨਾ ਕੁਛ ਪੜ੍ਹ ਰਹੀ ਸੀ ਅਤੇ ਮੈਨੂੰ ਵੈਸੇ ਜੋ ਮੈਂ ਹੁਣ ਬੋਲਦੀ ਹਾਂ ਨਾ, ਮੈਨੂੰ ਲੱਗਦਾ ਕਿ ਇੱਕ ਵੀਡੀਓ ਬਣਾਉਣ ਤੋਂ ਬਾਅਦ ਜੋ ਮੇਰੇ 'ਚ ਚੇਂਜਸ ਆਏ, ਟਰਸਟ ਮੀ, ਤੁਸੀਂ ਮੰਨੋਗੇ? ਹੋ ਹੁਣ ਪਤਾ ਕੀ ਹੁੰਦਾ, ਦੇਖੋ ਮੈਂ ਵੀ ਹਿਊਮਨ ਬੀਇੰਗ ਆ, ਠੀਕ ਹੈ। ਜਦੋਂ ਕੋਈ ਬੰਦਾ ਨੈੱਟ 'ਤੇ ਕੁਛ ਵੀ ਚੰਗਾ ਬੋਲਦਾ ਨਾ, ਤਾਂ ਹਰ ਬੰਦੇ ਦੀ ਐਕਸਪੈਕਟੇਸ਼ਨ ਉਸ ਬੰਦੇ ਤੋਂ ਬਹੁਤ ਵੱਧ ਜਾਂਦੀਆਂ ਕਿ ਬੰਦਾ ਅੱਛਾ ਬੋਲ ਰਿਹਾ, it means ਇਹ ਵੈਲ ਐਂਡ ਗੁੱਡ ਗੁੱਡ ਬੰਦਾ ਔਰ ਇਹ ਮਿਸਟੇਕ ਨਹੀਂ ਕਰ ਸਕਦਾ, ਫਾਈਨ। ਅਤੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਜੋ ਮੈਂ ਬੋਲਦੀ ਹਾਂ, ਸੌ ਦੇ ਵਿੱਚੋਂ ਨੱਬੇ ਪਰਸੈਂਟ ਮੈਂ ਕਰਦੀ ਹਾਂ, ਦਸ ਪਰਸੈਂਟ ਕਿਤੇ ਕਮੀ ਰਹਿ ਜਾਂਦੀ ਹੈ, because as a human nature. ਪਰ ਇਹ ਮੇਰੇ ਲਈ ਪ੍ਰੋਬਲਮ ਵੀ ਬਹੁਤ ਵੱਡੀ ਕ੍ਰੀਏਟ ਕਰ ਰਿਹਾ, ਜੋ ਮੇਰੇ 'ਤੇ ਅੱਤਿਆਚਾਰ ਹੋ ਰਿਹਾ। ਉਹਦੇ 'ਚ ਕੀ ਆ, ਪਤਾ ਕੀ ਆ, ਹੁਣ ਮੈਂ ਘਰੇ ਕਿਤੇ ਗੁੱਸਾ ਆ ਜਾਂਦਾ ਕਿਸੇ ਵੀ ਗੱਲ ਨੂੰ ਲੈ ਕੇ, ਹੁ ਐਜ਼ ਅ ਹਿਊਮਨ ਬੀਇੰਗ, ਬੱਚੇ 'ਤੇ ਕਈ ਵਾਰ ਹਸਬੈਂਡ ਨਾਲ ਕੋਈ ਟੋਕ ਹੁੰਦੀ ਹੈ, ਕਹਿਣਗੇ ਯਾਰ ਤੁਸੀਂ ਇੰਨਾ ਸੋਹਣਾ ਬੋਲਦੇ ਹੋ, ਤੁਸੀਂ ਆਹ ਗੱਲ ਕਹੀ ਸੀ, ਤੁਸੀਂ ਹੁਣ ਇੱਥੇ ਅਸਰ ਕਰੋ। ਟਰਸਟ ਮੀ, ਉੱਥੇ ਜਾ ਕੇ ਫਿਰ ਉਹ ਚੀਜ਼ਾਂ ਦੇਖਣੀਆਂ ਪੈਂਦੀਆਂ। ਨਾ ਨਾ, ਹਾਂ, ਉਹ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਆ ਕਿ ਅਗਰ ਤੁਸੀਂ ਅੱਛਾ ਕਰ ਰਹੇ ਹੋ ਤਾਂ ਤੁਹਾਨੂੰ ਉਹਨਾਂ 'ਤੇ ਨਿਭਣਾ ਪੈਂਦਾ ਆ। ਹੁਣ ਮੈਨੂੰ ਟੋਟ ਵੱਜਦੇ ਆ ਕਿ ਤੁਸੀਂ ਗੁੱਸਾ ਵੀ ਨਹੀਂ ਕਰ ਸਕਦੇ, ਤੁਸੀਂ ਕੁਛ ਨਹੀਂ ਕਰ ਸਕਦੇ। ਐਜ਼ ਅ ਹਿਊਮਨ ਬੀਇੰਗ ਕੁਛ ਨਾ ਕੁਛ ਤਾਂ ਰੱਬ ਥੋੜ੍ਹੀ ਕੋਈ ਬਣ ਸਕਦਾ ਹੈ ਨਾ ਕਿ ਕੋਈ ਮਿਸਟੇਕ ਹੁੰਦੀ ਹੈ। ਪਰ ਹੁਣ ਮੈਨੂੰ ਇੱਕ ਉਹ ਪ੍ਰੂਫ ਦਿੱਤਾ ਜਾਂਦਾ, ਭਾਈ ਤੁਸੀਂ ਆਪਦੀਆਂ ਵੀਡੀਓ ਯਾਦ ਕਰਿਆ ਕਰੋ, ਤੁਸੀਂ ਅੱਛਾ ਬੋਲਦੇ ਹੋ, ਅੱਛਾ ਤੁਸੀਂ ਤੁਹਾਡਾ ਕੰਟੈਂਟ ਅੱਛਾ ਹੈ ਅਤੇ ਤੁਸੀਂ ਉਹਦੇ 'ਤੇ ਪੂਰਾ ਅਸਰ ਕਰੋ, ਤਾਂ ਫਿਰ ਮੈਨੂੰ ਕਰਨਾ ਪੈਂਦਾ। ਹੁਣ ਫਿਰ ਮੈਂ ਬੀਬਾ ਪੁੱਤ ਬਣਦਾ, ਕਦੇ ਕਦੇ ਹੋ ਜਾਂਦਾ, ਬਟ ਕੋਸ਼ਿਸ਼ ਮੇਰੀ, ਮੈਂ ਹੁਣ ਇਹ ਕਹਿ ਦੇ ਕਹਿ ਸਕਦੀ ਹਾਂ ਕਿ ਹਾਂ, ਮੇਰੀ ਕੋਸ਼ਿਸ਼ ਹੁੰਦੀ ਹੈ, ਬਿਲਕੁਲ। ਬਚਪਨ ਤੋਂ ਤਾਂ ਮੰਮਾ ਤੋਂ ਮੰਮਾ ਮੰਮਾ ਕੁੱਟ ਤੋਂ ਕੁੱਟ ਖਾ ਲਈ, ਨਾਲੇ ਆਪਣੇ ਟਾਈਮ 'ਚ ਤਾਂ ਆਹੀ ਕੁਛ ਸੀ ਅਤੇ ਪੜ੍ਹ ਲਓ, ਬਸ ਆਹ ਕੁਛ ਹੀ ਸੀ। ਸਿਆਣੇ ਤਾਂ ਬਾਅਦ 'ਚ ਹੀ ਬਣਦੇ ਆ ਨਾ, ਜਦੋਂ ਥੋੜ੍ਹਾ ਜ਼ਿੰਦਗੀ ਦਾ ਐਕਸਪੀਰੀਅੰਸ ਮਿਲਦਾ। ਚਲੋ ਜੀ, ਕਮੈਂਟ ਪੜ੍ਹੀਏ। ਕੇ ਗੇਮਿੰਗ ਬਰਬਾਦ ਸਾਦਾ ਕੋਲੇ ਹੈ ਜੀ। ਮਤਲਬ your way of talking so lovely. Thank you Mukesh. Ram Ram ji, Haryana ਤੋਂ, ਠੀਕ ਹੈ ਜੀ। Like like done, like done, like done. ਉਹ ਭੈਣੇ ਕਰ ਦੂੰਗੀ ਪੱਕਾ ਮੈਂ। ਬਾਜਵਾ, ਸਤਿ ਸ਼੍ਰੀ ਅਕਾਲ ਮੈਡਮ ਜੀ, ਸਤਿ ਸ਼੍ਰੀ ਅਕਾਲ। ਮਨਦੀਪ ਸਿੰਘ, ਹਾਂ, ਇਸ ਦਾ ਮਤਲਬ ਤੁਸੀਂ ਬਚਪਨ 'ਚ ਸਿਆਣੇ ਨਹੀਂ ਸੀ, please don't mind, just kidding. <laughs> ਯਾ ਬਚਪਨ 'ਚ ਕੌਣ ਸਿਆਣਾ ਹੁੰਦਾ, ਸਾਰੇ ਹੀ ਸ਼ਰਾਰਤਾਂ ਕਰਦੇ। ਬਚਪਨ ਜਿਹੜਾ ਬਚਪਨ 'ਚ ਹੀ ਸਿਆਣਾ ਹੋ ਗਿਆ, ਉਹਦਾ ਮਤਲਬ ਇਹ ਹੋਇਆ ਵੀ ਤੁਸੀਂ ਬਚਪਨ ਨੂੰ ਇੰਜੋਏ ਹੀ ਨਹੀਂ ਕੀਤਾ, ਹੈ ਨਾ? ਜਿਹੜਾ ਬੰਦਾ ਬਚਪਨ 'ਚ ਸਿਆਣਾ, it means ਉਹਨੇ ਨਹੀਂ ਇੰਜੋਏ ਕੀਤਾ। ਸਿਆਣਾ ਤਾਂ ਸਾਰੀ ਉਮਰ ਬਣ ਕੇ ਰਹਿਣਾ ਪੈਂਦਾ ਹੀ ਆ। ਸੋ ਮੈਨੂੰ ਨਹੀਂ ਲੱਗਦਾ ਬਚਪਨ 'ਚ ਕੋਈ ਸਿਆਣਾ ਨਹੀਂ ਹੋਣਾ ਚਾਹੀਦਾ। ਬਚਪਨ 'ਚ ਥੋੜ੍ਹਾ ਕਮਲਾਪਣ ਅੱਛੀ ਗੱਲ ਹੈ, ਉਹਦੇ 'ਚ ਹੀ ਤਾਂ ਇੱਕ ਟੈਨਸ਼ਨਾਂ ਤੋਂ ਫਰੀ, ਦੁਨੀਆਂਦਾਰੀ ਦੀ ਨਫ਼ਰਤ ਤੋਂ ਫਰੀ, ਹੈ ਨਾ? ਆਪਾਂ ਕਦੇ ਸੋਚਦੇ ਸੀ, ਮੰਨ ਲਓ ਛੋਟੇ ਹੁੰਦੇ ਖੇਡਦੇ ਸੀ ਜਾਂ ਉਹ ਠੀਕ ਹੈ, ਖਿਡੌਣਿਆਂ ਤੱਕ ਦੀ ਥੋੜ੍ਹੀ ਨਿੱਕੀ ਜਿਹੀ ਉਹ ਸੀਗੀ, ਬਟ ਹੁਣ ਵਾਲੀਆਂ ਜ਼ਿੰਮੇਵਾਰੀਆਂ, ਇੰਨਾ ਕੁਛ ਉਹ ਤਾਂ ਨਹੀਂ ਹੈਗਾ ਸੀ ਨਾ। ਸੋ ਬਚਪਨ 'ਚ ਸਾਰੇ ਕਮਲੇ ਹੋਣੇ ਜ਼ਰੂਰੀ ਹੈ ਜੀ। ਤੁਸੀਂ ਬਹੁਤ ਵਧੀਆ ਬੋਲਦੇ ਹੋ ਜੀ। ਕੇ ਗੇਮਿੰਗ, thank you ਜੀ। Gaurav, good afternoon. Good. Mandeep Singh, good, God bless you sir. Oh thank you. ਵੈਸੇ ਮੈਨੂੰ ਸਰਬ ਹੀ ਕਹਿੰਦੇ, ਸਕੂਲ ਦੇ ਵਿੱਚ ਮੇਰਾ ਨਾਮ ਅਕਸਰ ਸਰਬ ਚੱਲਦਾ ਜੀ। ਅੱਜ ਅਸੀਂ ਸਕੂਲ ਨਹੀਂ ਗਏ ਸੀ, ਅੱਜ ਅਸੀਂ ਛੁੱਟੀ ਮਾਰੀ ਹੈ ਜੀ, because ਅੱਜ ਸਾਡਾ ਮਨ ਨਹੀਂ ਕਰਦਾ ਸੀ ਸਕੂਲ ਜਾਣ ਨੂੰ, ਥੋੜ੍ਹਾ ਕੰਮ ਸੀ। ਗੌਰਵ ਜੀ, ਆਪਕੇ ਕਿਤਨੇ ਚਿਲਡਰਨ ਹੈ? ਮੇਰੀ ਇੱਕ ਬੇਟੀ ਹੈ ਜੀ, ਮੇਰੀ ਬੇਟੀ ਆ। Gaurav Jabid, are you unmarried still? No no, I am married. Mandeep Singh, ਬਚਪਨ ਚਲਾ ਗਿਆ ਤੇ ਜਵਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ। ਵਾਕਈ ਵਾਕਈ ਆ, ਬਿਲਕੁਲ ਬਿਲਕੁਲ। गौरव, बचपन मस्ती में और जवानी इंजॉय में जाती है। <laughs> ਅੱਛਾ ਜੀ, ਠੀਕ ਹੈ। ਸਰਬ, ਐਫ ਬੀ I D ਕੀ ਹੈ ਤੁਹਾਡੀ?
ਜੀ ਮੇਰੇ ਪੇਜ ਹੈ ਜੀ ਅਣਮੁੱਲੇ ਵਿਚਾਰ ਐਂਡ ਅਣਛੋਏ ਜਜ਼ਬਾਤ। ਮੇਰੀ ਜਿਹੜੀ ਆਈਡੀ ਹੈ ਨਾ, ਉਹ ਹੈ ਜੀ, ਜਿਹੜਾ ਮੇਰਾ ਪੇਜ ਹੈ ਅਣਮੁੱਲੇ ਵਿਚਾਰ, ਔਰ ਵੈਸੇ ਮੇਰੀ ਫੇਸਬੁੱਕ ਆਈਡੀ ਹੈ ਜੀ Sarab kaur Dhillon, ਉੱਤੇ ਮੇਰੀ ਫੋਟੋ ਲੱਗੀ ਹੋਈ ਹੈ। ਮੇਰੀ ਵੈਸੇ ਫੇਸਬੁੱਕ ਆਈਡੀ ਹੈ Sarab kaur Dhillon ਔਰ ਮੇਰਾ ਪੇਜ ਹੈ ਜੀ ਅਣਛੋਏ ਜਜ਼ਬਾਤ ਪਲੱਸ ਅਣਮੁੱਲੇ ਵਿਚਾਰ। ਮੈਂ ਸਕਰੀਨਸ਼ਾਟ ਨੀਚੇ ਨਾ ਉਹਦੇ ਵਿੱਚ ਕਮੈਂਟ ਦੇ ਵਿੱਚ ਸਕਰੀਨਸ਼ਾਟ ਮੈਂ ਕਰ ਦੂੰਗੀ, because ਉਹਦੇ 'ਚ ਮੈਂ ਥੋੜ੍ਹਾ ਜ਼ਿਆਦਾ ਐਕਟਿਵ ਰਹਿੰਦੀ ਹਾਂ। ਮਨਦੀਪ ਸਿੰਘ, ਮੈਂ ਸਰਚ ਕਰਦਾ। ਹਾਂ ਹਾਂ ਜ਼ਰੂਰ। Amanpreet Singh, beautiful smile, thank you ਭਰਾ ਜੀ, thank you so much. ਤੁਸੀਂ ਸਾਰੇ ਦੱਸੋ ਕੀ ਕੰਮ ਕਰਦੇ ਹੋ? ਮਨਦੀਪ ਸਿੰਘ ਜੀ, ਤੁਸੀਂ ਕੀ ਕੰਮ ਕਰਦੇ ਹੋ? Real estate. Kish ਆਪ ਤੋਂ what class do you teach in school? Second to eight. Second to eight. Varinder Singh, hello hello ਜੀ, ਹੈਲੋ ਹੈਲੋ ਜੀ। ਹੁਣ ਇਸ ਤੋਂ ਬਾਅਦ ਆਪਾਂ ਇੱਕ ਅੱਛੀ ਜੀ ਵੀਡੀਓ ਪੋਸਟ ਕਰਾਂਗੇ, ਬਹੁਤ ਅੱਛੀ ਆ, ਤੁਸੀਂ ਜ਼ਰੂਰ ਦੇਖਿਓ। ਸਰਬ, ਤੁਹਾਡੇ ਹਸਬੈਂਡ ਨਾਲ ਹੈ ਤੁਹਾਡੀ ਪ੍ਰੋਫਾਈਲ ਪਿਕ? ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਹੂੰ Sarab kaur Dhillon plus ਅਣਮੁੱਲੇ ਵਿਚਾਰ ਪਲੱਸ ਅਣਛੋਏ ਜਜ਼ਬਾਤ, ਇਹ ਮੇਰੇ ਦੋ ਪੇਜ ਹੈ ਜੀ ਔਰ ਇਹ ਮੇਰੀ ਆਈਡੀ ਹੈ। Okay, electr electricity department clerk Mandeep Singh, okay ਜੀ, okay, good, very good good.
ਚਲੋ ਜੀ, ਆਪਾਂ ਕੱਲ੍ਹ ਨੂੰ ਫਿਰ ਸ਼ਾਮ ਵੇਲੇ ਆਪਾਂ live ਹੁੰਨੇ ਆ, ਠੀਕ ਹੈ ਜੀ। ਤੇ ਹੁਣ ਮੈਨੂੰ ਤੁਸੀਂ ਦਿਓ ਇਜਾਜ਼ਤ, ਕੱਲ੍ਹ ਨੂੰ ਪੱਕਾ live ਹੋਵਾਂਗੇ ਆਪਾਂ YouTube ਦੇ ਉੱਪਰ। ਅਰਸ਼ਲ ਅਲੀ, ਹੈਲੋ ਜੀ, ਕੈਸੇ हैं ਆਪ? From Nankana Sahib. Oh my God, ਵਧੀਆ ਜੀ ਵਧੀਆ। ਨਨਕਾਣਾ ਸਾਹਿਬ ਦੇ ਰਹਿਣ ਵਾਲੇ ਲੋਕ ਵੀ ਕਿੰਨੇ ਭਾਗਾਂ ਵਾਲੇ ਆ, ਹਨਾ, ਕਿ ਕਿੰਨੀ ਪਵਿੱਤਰ ਧਰਤੀ ਦੇ ਉੱਤੇ ਉਹ ਰਹਿੰਦੇ ਆ। ਬਹੁਤ ਮਾਣ ਹੁੰਦਾ। ਜ਼ਿੰਦਗੀ 'ਚ ਇੱਕ ਹੈ ਸੁਪਨਾ ਕਿ ਨਨਕਾਣਾ ਸਾਹਿਬ ਜ਼ਰੂਰ ਜਾਣਾ ਆ, ਕੁਛ ਵੀ ਹੋ ਜੇ ਪਰ ਜਾਣਾ ਜ਼ਰੂਰ ਆ। ਪਰਮਾਤਮਾ ਕਦੇ ਮਿਹਰ ਕਰੇਗਾ, ਹੈ ਨਾ ਜੀ। ਚਲੋ ਜੀ, ਹੁਣ ਤੁਸੀਂ ਮੈਨੂੰ ਦਿਓ ਇਜਾਜ਼ਤ, ਫਿਰ ਮਿਲਦੇ ਹਾਂ ਕੱਲ੍ਹ ਨੂੰ, ਫਿਰ live ਆਉਂਦੇ ਹਾਂ। ਕੱਲ੍ਹ ਆਪਾਂ live ਹੋਵਾਂਗੇ ਜੀ। ਅਮਨਪ੍ਰੀਤ ਵਿੱਚ ਸਿਟੀ ਫਾਜ਼ਿਲਕਾ, ਫਾਜ਼ਿਲਕਾ। ਨਵਰੀਤ ਟਿਵਾਣਾ, ਹੈਲੋ ਸਰਬਜੀਤ, ਕਿਵੇਂ ਹੋ? ਵਧੀਆ ਜੀ ਵਧੀਆ, ਤੁਸੀਂ ਦੱਸੋ? ਆਪਾਂ ਮਿਲਦੇ ਹਾਂ ਕੱਲ੍ਹ ਨੂੰ, ਕੱਲ੍ਹ ਨੂੰ, ਕੱਲ੍ਹ ਨੂੰ, ਕੱਲ੍ਹ ਨੂੰ, ਕੱਲ੍ਹ ਨੂੰ, ਪੰਜ ਛੇ ਛੇ, ਕੱਲ੍ਹ ਆਪਾਂ ਛੇ ਵਜੇ live ਹੋਵਾਂਗੇ ਜੀ, ਠੀਕ ਹੈ, ਸ਼ਾਮ ਨੂੰ। ਤੇ ਕੱਲ੍ਹ ਨੂੰ ਫਿਰ ਮਿਲਦੇ ਹਾਂ, ਮੈਨੂੰ ਦਿਓ ਇਜਾਜ਼ਤ। ਤੇ ਮੈਂ ਸਰਬਜੀਤ ਕੌਰ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਸਰਬ ਰਿਕੁਐਸਟ ਕਿਵੇਂ ਕਰਾਂ ਜੀ ਮੈਂ ਤੁਹਾਨੂੰ? ਫੇਸਬੁੱਕ ਆਈਡੀ ਤੇ ਰਿਕੁਐਸਟ ਕਰ ਦਿਓ ਬਸ, ਹੋਰ ਕਿਵੇਂ ਰਿਕੁਐਸਟ ਕਰਨੀ ਆ? ਜਾ ਨਹੀਂ ਰਹੀ ਕੋਲ ਤੁਹਾਡੀ। ਨਹੀਂ, ਮੇਰੀ ਤਾਂ ਪ੍ਰੋਫਾਈਲ ਵੀ ਪਬਲਿਕ ਹੈ, ਪਰ ਨਹੀਂ ਮੈਨੂੰ ਲੱਗਦਾ ਪ੍ਰਾਈਵੇਟ ਸ਼ਾਇਦ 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 ਸ਼ਾਇਦ। ਆ ਤੁਸੀਂ ਇੱਦਾਂ ਕਰੋ, ਅਣਮੁੱਲੇ ਵਿਚਾਰ ਦੇ ਉੱਪਰ ਜਾਓ, ਅਣਮੁੱਲੇ ਵਿਚਾਰ ਸਰਚ ਕਰੋ ਪੰਜਾਬੀ 'ਚ ਲਿਖ ਕੇ ਨਾ, ਅਣਮੁੱਲੇ ਵਿਚਾਰ, ਉਹਦੇ ਤੇ ਫੋਟੋ ਲੱਗੀ ਹੋਈ ਹੈ ਮੇਰੀ। ਮੈਂ ਗੁਰਵਿੰਦਰ ਭਾਗ ਸਿੰਘ ਕਾਲਜ ਤੋਂ, ਨਵਰੀਤ ਟਿਵਾਣਾ। ਗੁਰਵਿੰਦਰ, ਗੁਰਵਿੰਦਰ, ਗੁਰਵਿੰਦਰ ਕੌਣ? ਗੁਰਵਿੰਦਰ ਜੀ, ਮੈਨੂੰ ਥੋੜ੍ਹਾ ਐਕਸਪਲੇਨ ਕਰ ਦਿਓ, ਫਿਰ ਹੀ ਮੈਨੂੰ ਪਤਾ ਚੱਲੂਗਾ, ਅਦਰਵਾਈਜ਼ ਨਹੀਂ। ਬਲਕਰਨ ਬਰਾੜ, ਸਤਿ ਸ਼੍ਰੀ ਅਕਾਲ ਜੀ, ਗੰਗਾਨਗਰ ਰਾਜਸਥਾਨ ਤੋਂ। ਓਕੇ ਜੀ ਓਕੇ, ਲਾਈਕ ਕਰ ਦਿਆ ਮੈਡਮ ਜੀ। ਬਲਕਰਨ ਬਰਾੜ, ਓਕੇ ਜੀ okay, thank you so much. Assalamu alaikum dear sister, I'm Raj from Pakistan and you are Muslim? No, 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 I am not Muslim. B A first year. Okay, ਆ ਤੁਹਾਡਾ ਪਿੰਡ ਸੀਗਾ ਮਤਲਬ ਗੁਰਵੀਰ, ਗੁਰਵੀਰ ਦੇ ਹੁਣਾਂ ਨਾਲ, ਗੁਰਵੀਰ ਹੁਣਾਂ ਨਾਲ ਸੀ ਨਾ ਤੁਸੀਂ? ਗੁਰਵਿੰਦਰ, ਗੁਰਵਿੰਦਰ, ਹੁਣ ਮੈਂ ਕੀ, ਮੈਨੂੰ ਨਾਮ ਭੁੱਲ ਗਿਆ। ਰੱਤੇ ਟਿੱਬੇ ਦੇ, ਰੱਤੇ ਟਿੱਬੇ ਦੇ ਹੋ ਤੁਸੀਂ? ਤੁਸੀਂ ਕਿਹੜੀ ਜਗ੍ਹਾ ਤੋਂ ਜੀ? ਜੀ ਮੈਂ ਫਾਜ਼ਿਲਕਾ ਤੋਂ, ਮੈਂ ਫਾਜ਼ਿਲਕਾ ਤੋਂ।
All is well. Hello princess, how are you? I'm fine, you say? Sarvit Sarabjit Singh, Sarabjit, I am Sarabjit <laughs> sister ਜੀ, ਹੈਲੋ ਜੀ, hello. All is well. Where are you from, dear? I'm from Fazilka, district Fazilka. Jassi Singh, hello. Pankaj, hi. Balkar, ਮੈਂ ਆਪ ਜੀ ਜੀ ਮੈਂ ਆਪ ਜੀ live ਵਿੱਚ ਪਹਿਲੀ ਬਾਰ ਆਇਆ ਹੂੰ। ਹਾਂ ਜੀ, ਓਕੇ ਜੀ, ਓਕੇ। ਤੁਸੀਂ ਮੇਰਾ ਪੇਜ ਫੋਲੋ ਕਰ ਲਓ, ਉਹਦੇ ਤੇ ਮੈਂ ਹਮੇਸ਼ਾ live ਹੁੰਨੀ ਆ ਆਫਟਰ ਟੂ ਥ੍ਰੀ ਡੇਜ਼, ਉਹਦੇ ਥੋੜ੍ਹਾ ਜ਼ਿਆਦਾ ਐਕਟਿਵ ਰਹੀਦਾ। ਸੋ ਤੁਸੀਂ ਕਰ ਲਓ, ਠੀਕ ਹੈ। ਤੇ ਮੈਂ ਕਮੈਂਟ ਦੇ ਵਿੱਚ ਆਪਣੀ ਉਹ ਲਿੰਕ ਵੀ ਪਾ ਦਾਂਗੀ, ਠੀਕ ਹੈ ਜੀ। What do you what job do you? ਹਾਂਜੀ, ਮੈਂ ਪੇਸ਼ੇ ਤੋਂ ਟੀਚਰ ਹਾਂ ਜੀ। Riyaz Khan, and your channel like and already subscribe. ਨਹੀਂ ਨਹੀਂ ਨਹੀਂ, ਮੈਂ ਫੇਸਬੁੱਕ ਦੀ ਗੱਲ ਕਰ ਰਹੀ ਹਾਂ, ਫੇਸਬੁੱਕ ਦੀ। महबूब अली, मैडम आपकी शादी हुई क्या, बताएं। हाँ जी, मेरी शादी हो चुकी है जी। ਮੈਂ ਜਦੋਂ ਬਾਈ ਈਅਰ ਦੀ ਸੀ, ਬਾਈ ਈਅਰ ਦੀ ਸੀ ਜਦੋਂ ਮੇਰੀ ਸ਼ਾਦੀ ਹੋਈ ਆ। ਹੁਣ ਮੈਂ ਤੀਹ ਈਅਰ ਦੀ ਹੋ ਜਾਣਾ ਆ। ਆ ਸਤਾਈ ਨਵੰਬਰ ਨੂੰ ਮੇਰਾ ਬਰਥਡੇ ਆ ਜੀ। ਚਲੋ ਵੇਖਦੇ ਆ ਕਿਹੜਾ ਕਿਹੜਾ ਮੈਨੂੰ, ਮੈਂ ਸਤਾਈ ਨੂੰ live ਜ਼ਰੂਰ ਆਉਂਗੀ। ਸਤਾਈ ਨਵੰਬਰ ਨੂੰ ਮੇਰਾ ਬਰਥਡੇ ਆ ਜੀ, ਠੀਕ ਹੈ। ਔਰ ਉਦੋਂ ਮੈਂ ਤੀਹ ਈਅਰ ਦੀ ਹੋ ਜਾਣਾ ਆ ਤੇ ਮੇਰੇ ਮੈਂ ਜਦੋਂ ਬਾਈ ਸਾਲ ਦੀ ਸੀ ਉਦੋਂ ਮੇਰੀ ਮੈਰਿਜ ਹੋ ਗਈ ਸੀ। ਸੋ ਆਪ ਲਾ ਲਓ ਕਿੰਨੇ ਸਾਲ ਹੋ ਗਏ ਆ, ਠੀਕ ਹੈ। ਹਾਂ, ਹੁਣ ਤਾਂ ਖੈਰ ਤੀਹ ਈਅਰ ਦੇ ਲੋਕਾਂ ਦਾ ਵਿਆਹ ਹੁੰਦਾ। ਮੇਰੀ ਮੇਰੀਆਂ ਕਾਫੀ ਫਰੈਂਡਸ ਨੇ ਜਿਨ੍ਹਾਂ ਦੀ ਹਜੇ ਤੱਕ ਮੈਰਿਜ ਨਹੀਂ ਹੋਈ ਤੇ ਮੈਂ ਬਾਈ ਦੀ ਸੀ ਜਦੋਂ ਮੇਰੀ ਮੈਰਿਜ ਹੋਈ। ਬਟ ਅੱਛੀ ਗੱਲ ਵੀ ਹੈ ਨਾ, ਬੱਚੇ ਛੇਤੀ ਵੱਡੇ ਹੋ ਜਾਂਦੇ, ਫਿਰ ਕੰਮ 'ਚ ਹੈਲਪ ਕਰਾਉਂਦੇ ਆ। ਅਰਵਿੰਦ ਨਾਇਕ, कौन से ਸਬਜੈਕਟ? ਪੰਜਾਬੀ। ਐਜ਼ ਉਹ I love teacher. Okay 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 okay. Mandeep Singh, only follow ਹੀ ਹੋ ਰਿਹਾ ਸਰ। ਕਿੱਥੇ ਫੋਲੋ ਕਰ ਰਹੇ ਹੋ, ਪੇਜ ਤੇ? महबूब अली, मुझे ज्वाइन कर लो, मैं दो मिनट में वापस आ जाता हूँ, लाइन पर हो जाओ। हाँ, ਕੀ ਬੋਲ ਰਹੇ ਹੋ? ਬਲਕਾਰ, ਤੁਸੀਂ ਕਿੰਨੇ ਵਜੇ live ਹੁੰਦੇ ਹੋ ਜੀ? ਪਤਾ ਨਹੀਂ ਕੁਛ ਵੀ। ਮੈਂ ਕੱਲ੍ਹ ਛੇ ਵਜੇ live ਹੋਵਾਂਗੀ ਸ਼ਾਮ ਨੂੰ। As well advance happy birthday. ਐ ਥੋੜ੍ਹੀ ਹੈਪੀ ਬਰਥਡੇ ਹੁੰਦਾ, ਐਡਵਾਂਸ ਐਡਵਾਂਸ ਨਹੀਂ, ਉਸੇ ਦਿਨ ਦੇਖਦੇ ਹਾਂ ਕੌਣ ਕੌਣ ਕਰਦਾ। ਜੱਸੀ ਸਿੰਘ, ਕਿੰਨੇ ਚਿਲਡਰਨ ਹੈ? ਇੱਕ ਬੇਟੀ ਹੈ ਮੇਰੀ ਜੀ, ਇੱਕ ਹੀ ਬੇਟੀ ਹੈ। ਉਹ ਹੁਣ ਹੋ ਗਈ ਆ ਛੇ ਸਾਲ ਦੀ, ਛੇ ਸਾਲ ਦੀ ਇੱਕ ਬੇਟੀ ਹੈ ਮੇਰੀ। ਸਰਵੀਸ ਸਿੰਘ, ਲਵਲੀ ਸਿਸਟਰ ਜੀ, thank you. Cricket Avnoor seven, ਕੱਲ੍ਹ ਮੇਰਾ ਬਰਥਡੇ ਹੈ ਜੀ। ਅੱਛਾ, ਠੀਕ ਹੈ ਜੀ, happy birthday in advance. Arun Naik, ਅੱਜ ਸਕੂਲ ਨਹੀਂ ਹੈ ਕਿਆ? ਨਹੀਂ, ਅੱਜ ਮੈਂ ਛੁੱਟੀ ਤੇ ਆ, ਅੱਜ ਮੈਂ ਸਕੂਲ ਨਹੀਂ ਗਈ, ਅੱਜ ਮੇਰਾ ਮਨ ਹੀ ਨਹੀਂ ਕੀਤਾ।
ਅੱਜ ਮੈਂ ਬੱਚਿਆਂ ਵਾਂਗੂ ਛੁੱਟੀ ਮਾਰੀ ਆ। ਸੱਚੀ ਉਹ ਬਚਪਨਾ ਹਜੇ ਵੀ ਨਹੀਂ ਗਿਆ, ਮਤਲਬ ਐਂ ਹੀ ਸੱਚੀ ਵਾਕਈ ਆਪਾਂ ਨੂੰ ਲੱਗਦਾ ਹੁੰਦਾ ਨਾ ਬਚਪਨ 'ਚ ਸਕੂਲ ਤੋਂ ਡਰ ਲੱਗਦਾ, ਨਹੀਂ ਨਹੀਂ, ਵੱਡੇ ਹੋ ਕੇ ਬਹੁਤ ਡਰ ਲੱਗਦਾ। ਮੈਨੂੰ ਐ ਹੁੰਦਾ ਕਿ ਯਾਰ ਸਕੂਲ ਨਾ ਜਾਣਾ ਪਵੇ, ਬੜਾ ਔਖਾ ਸੁਬਾਹ ਉੱਠ ਕੇ ਜਾਣਾ, oh my God. As all is well, wow, beautiful family, thank you ਜੀ। ਨੇਚਰ ਮੈਨੂੰ ਬਹੁਤ ਵਧੀਆ ਲੱਗਿਆ ਜੀ, ਬਲਕਰਨ ਬਰਾੜ। ਓਕੇ ਭਰਾ ਜੀ, thank you ਜੀ। ਚਲੋ ਜੀ, ਮੈਨੂੰ ਪੰਦਰਾਂ ਮਿੰਟ ਹੋ ਗਏ ਇਜਾਜ਼ਤ ਲੈਂਦੀ ਨੂੰ, ਹਜੇ ਤੱਕ ਆਪਾਂ ਗੱਲਾਂ ਕਰੀ ਜਾ ਰਹੇ ਹਾਂ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਛੇ ਵਜੇ। ਓਕੇ ਜੀ, ਬਾਏ ਬਾਏ, ਟੇਕ ਕੇਅਰ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ, ਐਂ ਹੱਸਦੇ ਖੇਡਦੇ ਰਹੋ। ਬਾਏ ਬਾਏ, ਮਿਲਦੇ ਹਾਂ ਕੱਲ੍ਹ ਨੂੰ ਛੇ ਵਜੇ, ਠੀਕ ਹੈ ਜੀ।